ਹਾਂਜੀ ਦੋਸਤੋ, ਤੁਸੀਂ ਇਹ ਸੰਤਨਗਰ ਦੀਆਂ ਤਸਵੀਰਾਂ ਦੇਖ ਰਹੇ ਹੋ, ਜੋ ਕਿ ਇਸ ਨੌਜਵਾਨ ਨੂੰ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਨੇ ਮੂੰਹ ਬੰਨਿਆ ਹੈ। ਪੁਲਿਸ ਮੁਲਾਜ਼ਮਾਂ ਨੇ ਇਹਦੇ ਮੂੰਹ ਤੋਂ ਕੱਪੜਾ ਉਤਾਰ ਕੇ ਇਹਦੀ ਪਹਿਚਾਣ ਕਰ ਲਈ ਹੈ, ਇਹਦੀ ਫੋਟੋਆਂ ਵੀ ਖਿੱਚ ਲਈਆਂ ਹੈ। ਤੁਸੀਂ ਦੇਖ ਸਕਦੇ ਹੋ ਕਿਸਾਨ ਕਿਵੇਂ ਭੱਜ ਉੱਠਿਆ ਹੈ ਅੱਗੇ ਲੱਗ ਕੇ ਪੁਲਿਸ ਦੇ ਅੱਗੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪਿੰਡ ਸੰਤਨਗਰ ਦੀਆਂ ਇਹ ਤਸਵੀਰਾਂ ਹੈ। ਕਿਸਾਨ ਭੱਜ ਚੁੱਕਿਆ ਹੈ, ਜਿਨ੍ਹਾਂ ਨੇ ਡਾਕਟਰ ਅਸ਼ੋਕ ਤੰਵਰ ਜੀ ਦੀ ਗੱਡੀ ਨੂੰ ਡੰਡੇ ਮਾਰੇ। ਪਿੱਛੇ ਜੇ ਦੋ ਗੱਡੀਆਂ ਹੋਰਾਂ ਨੂੰ, ਉਹਨਾਂ ਨੂੰ ਵੀ ਦੋ ਡੰਡੇ ਮਾਰੇ। ਇਹਨਾਂ ਨੇ ਸ਼ੀਸ਼ੇ ਤੋੜਨ ਦੀ ਕੋਸ਼ਿਸ਼ ਕੀਤੀ, ਜੋ ਕਿ ਅੱਗੇ ਲੱਗ ਕੇ ਭੱਜ ਚੁੱਕਿਆ ਹੁਣ ਮੌਕੇ ਤੇ। ਇਹ ਤੁਸੀਂ ਪਿੰਡ ਸੰਤਨਗਰ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਤੁਸੀਂ ਦੇਖੋ ਕਿਵੇਂ ਕਿਸਾਨਾਂ ਨੇ ਵਿਰੋਧ ਕੀਤਾ ਡਾਕਟਰ ਅਸ਼ੋਕ ਤੰਵਰ ਜੀ ਦਾ। ਤੁਸੀਂ ਇਹ ਪਿੰਡ ਸੰਤਨਗਰ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਸਾਰਾ ਖੋਲਿਓ, ਖੁੱਲ ਗਿਆ।
ਹਾਂ, ਡਾਟਾ ਖੋਲੋ ਪੂਰਾ ਡਾਟਾ। ਹਾਂ, ਫੋਟੋ ਖਿੱਚੋ ਸਾਰੇ।
ਫੋਟੋ ਗੱਡੀ ਉਹਨਾਂ ਦੀ ਅੱਜ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਕਿਸਾਨਾਂ ਨੇ ਹਮਲਾ ਕਰ ਦਿੱਤਾ ਡਾਕਟਰ ਅਸ਼ੋਕ ਤੰਵਰ ਜੀ ਦੀ ਗੱਡੀ ਦੇ ਉੱਤੇ। ਤੁਸੀਂ ਇਹ ਲਾਈਵ ਤਸਵੀਰਾਂ ਦੇਖ ਸਕਦੇ ਹੋ। ਪੁਲਿਸ ਮੁਲਾਜ਼ਮ ਜੋ ਕਿ ਗੱਡੀ ਦੇ ਅੱਗੇ ਆ ਗਿਆ, ਉਹਨਾਂ ਦਾ ਪੈਰ ਵੀ ਗ- ਟਾਇਰ ਦੇ ਥੱਲੇ ਆਇਆ। ਇਹ ਤੁਸੀਂ ਲਾਈਵ ਤਸਵੀਰਾਂ ਪਿੰਡ ਸੰਤਨਗਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸਾਨਾਂ ਨੇ ਕਿਵੇਂ ਵਿਰੋਧ ਕੀਤਾ। ਇਹ ਪੁਲਿਸ ਵਾਲਿਆਂ ਦੇ ਨਾਲ ਇਹਨਾਂ ਦੇ ਹੱਥੋਂ ਪਾਈ ਹੋ ਰਹੀ ਆ। ਇਹ ਤੁਸੀਂ ਲਾਈਵ ਤਸਵੀਰਾਂ ਸੰਤਨਗਰ ਦੀਆਂ ਦੇਖੋ ਕਿਸਾਨਾਂ ਦੀਆਂ, ਜੋ ਇਹ ਚ- ਕਿਸਾਨਾਂ ਦਾ ਤੇ ਅ, ਪੁਲਿਸ ਮੁਲਾਜ਼ਮਾਂ ਦਾ ਟਕਰਾਅ ਹੋਇਆ ਹੈ। ਦੇਖੋ ਤੁਸੀਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਿੰਡ ਸੰਤਨਗਰ ਦੇ ਵਿੱਚ ਕਿਸਾਨਾਂ ਅਤੇ ਪੁਲਿਸ ਦੇ ਵਿੱਚ ਜ਼ਬਰਦਸਤ ਟਕਰਾਅ ਹੋਇਆ, ਹੱਥੋਂ ਪਾਈ ਹੋ ਗਈ।
ਇਹ ਤੁਸੀਂ ਲਾਈਵ ਤਸਵੀਰਾਂ ਪਿੰਡ ਸੰਤਨਗਰ ਦੀਆਂ ਦੇਖ ਰਹੇ ਹੋ।
ਆਪਸ ਵਿੱਚ ਜਿਹੜਾ ਬਹੁਤ ਜ਼ਿਆਦਾ ਇਹਨਾਂ ਦਾ
ਇਹ ਕਿਵੇਂ ਕਿਸਾਨ ਭੱਜ ਉੱਠਿਆ, ਇਹ ਤੁਸੀਂ ਦੇਖੋ ਕਿਸਾਨ ਕਿਵੇਂ ਅੱਗੇ ਲੱਗ ਕੇ ਭੱਜ ਉੱਠੇ ਨੇ। ਇਹਨਾਂ ਨੇ ਇੱਕ ਪੁਲਿਸ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਕੀਤੀ ਹੈ। ਤੁਸੀਂ ਲਾਈਵ ਤਸਵੀਰਾਂ ਪਿੰਡ ਸੰਤਨਗਰ ਦੀਆਂ ਦੇਖ ਰਹੇ ਹੋ।
ਖਾ ਗਿਆ।
ਸਾਥੀਓ, ਤੁਸੀਂ ਦੇਖ ਸਕਦੇ ਹੋ ਸੰਤਨਗਰ ਦੀਆਂ ਲਾਈਵ ਤਸਵੀਰਾਂ, ਕਿਸਾਨ ਕਿਵੇਂ ਵਿਰੋਧ ਕਰ ਰਹੇ ਨੇ ਬੀਜੇਪੀ ਪਾਰਟੀ ਦਾ। ਇਹ ਤੁਸੀਂ ਦੇਖ ਰਹੇ ਹੋ ਕਾਲੀਆਂ ਝੰਡੀਆਂ ਦਿਖਾ ਕੇ ਕਿਸਾਨ ਉਹ ਵਿਰੋਧ ਕਰ ਰਹੇ ਬੀਜੇਪੀ ਸਰਕਾਰ ਦਾ, ਜੋ ਕਿ ਪ੍ਰਤਿਆਸ਼ੀ ਬੀਜੇਪੀ ਸਰਕਾਰ ਦੇ ਉਮੀਦਵਾਰ ਡਾਕਟਰ ਅਸ਼ੋਕ ਤੰਵਰ ਜੀ ਇਹ ਵੀ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ ਨੇ।
ਪੂਰੇ
ਇਹ ਪਿੰਡ ਸੰਤਨਗਰ ਦੀਆਂ ਲਾਈਵ ਤਸਵੀਰਾਂ, ਇਹ ਦੇਖੋ ਤੁਸੀਂ ਕਿਵੇਂ ਕਿਸਾਨ ਦੇ ਨਾਲ ਚ- ਇਹ ਹੱਥੋਂ ਪਾਈ ਹੋ ਗਈ ਹੈ ਪੁਲਿਸ ਦੀ। ਇਹ ਪੁਲਿਸ ਦੀ ਹੱਥੋਂ ਪਾਈ ਹੋਈ ਤੁਸੀਂ ਦੇਖ ਸਕਦੇ ਹੋ। ਜਿਸ ਨੌਜਵਾਨ ਨੇ ਥੋੜੀ ਦੇਰ ਪਹਿਲਾਂ ਮੂੰਹ ਬੰਨਿਆ ਸੀ, ਉਹਨੂੰ ਫੜ ਲਿਆ ਪੁਲਿਸ ਨੇ। ਇਹ ਉਹ ਭੱਜ ਗਿਆ, ਭੱਜ ਗਿਆ। ਤੁਸੀਂ ਦੇਖ ਸਕਦੇ ਹੋ ਕਿਸਾਨ ਅੱਗੇ ਲੱਗ ਕੇ ਭੱਜ ਉੱਠਿਆ ਪੁਲਿਸ ਦੇ, ਪੁਲਿਸ ਉਹਦੇ ਮਗਰ ਮਗਰ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪਿੰਡ ਸੰਤਨਗਰ ਦੀਆਂ ਲਾਈਵ ਤਸਵੀਰਾਂ, ਕਿਵੇਂ ਬੀਜੇਪੀ ਸਰਕਾਰ ਦਾ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ।
ਸਕਦੇ ਹੋ ਤੁਸੀਂ, ਅੱਗੇ ਲੱਗ ਕੇ ਭੱਜ ਪਿਆ ਕਿਸਾਨ, ਪਿੱਛੇ ਪਿੱਛੇ ਪੁਲਿਸ ਮੁਲਾਜ਼ਮ ਜਿਹੜੇ ਜੀਵਨ ਨਗਰ ਚੌਂਕੀ ਦੇ, ਲਗਾਤਾਰ ਚੌਂਕੀ, ਜੀਵਨ ਨਗਰ ਚੌਂਕੀ ਦੇ ਚੌਂਕੀ ਦੇ ਮੁਲਾਜ਼ਮ ਦੇਖ ਸਕਦੇ ਹੋ ਕਿ ਹੱਥੋਂ ਪਾਈ ਹੋਇਆ, ਉਸ ਕਿਸਾਨ ਨੇ ਇਹ ਡੰਡਾ ਮਾਰਿਆ।